ਕੱਖ ਬਹੁਤ ਜ਼ਿਆਦਾ ਹੋ ਗਏ ਗੋਭੀ ਦੇ ਵਿੱਚ, ਜਿਵੇਂ ਇੰਨੇ ਜ਼ਿਆਦਾ ਕੱਖ ਹੋ ਰਹੇ ਨੇ, ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਦਿਖਾ ਦੇ ਵੀ ਕੱਖ ਹੀ ਕੱਖ ਹੋ ਗਏ। ਜੇ ਬੰਦਾ ਲਾਉਣੇ ਆ ਤਾਂ ਟਾਈਮ ਬਹੁਤ ਲਾ ਦੂ, ਖਰਚਾ ਵੀ ਬਹੁਤ ਪੈ ਜੂ। ਦੋ ਤਿੰਨ ਦਿਹਾੜੀਏ ਲਾਵਾਂਗੇ, ਉਹ ਤੱਕ ਕਾਫੀ ਸਬਜ਼ੀਆਂ ਲਾਈਆਂ ਹੋਈਆਂ ਨੇ, ਤਾਂ ਜਾ ਕੇ ਕੰਮ ਨਿਬੜੂਗਾ, ਖਰਚਾ ਜ਼ਿਆਦਾ ਪੈ ਜੂਗਾ। ਜਿਵੇਂ ਗਿੱਠ ਕੁ ਥਾਂ ਆ ਇੱਥੇ, ਹੁਣ ਰੋਟਾਵੇਟਰ ਤਾਂ 2.5 ਫੁੱਟਾ ਚੱਲਣੋਂ ਰਿਹਾ ਮੈਸ਼ੀਓ ਦਾ, ਉਹ ਤਾਂ ਨਹੀਂ ਚੱਲਦਾ। ਤੇ ਇਹਦਾ ਕੋਈ ਹੱਲ ਕਰੀਏ। ਇਹ ਸਬਜ਼ੀਆਂ ਵਾਲੇ ਜਿੰਨੇ ਵੀ ਇੰਪਲੀਮੈਂਟ ਆਉਂਦੇ ਨੇ, ਤੁਹਾਨੂੰ ਪਤਾ ਆਪਾਂ ਪਹਿਲਾਂ ਜਾਂਦੇ ਹੁੰਦੇ ਹਾਂ ਰਾਜਾ ਭਾਈ, ਰਾਜਾ ਇੰਟਰਪ੍ਰਾਈਜ਼ਸ, ਤੁਹਾਨੂੰ ਪਤਾ ਵੀ ਵਰਲਡ ਵਾਈਡ ਨਾਮ ਹੈ ਇਹਨਾਂ ਦਾ। ਆਲ ਇੰਡੀਆ ਦੇ ਵਿੱਚ ਕੋਈ ਇਹੋ ਜਿਹਾ ਪਿੰਡ ਨਹੀਂ ਹੋਣਾ ਵੀ ਜਿੱਥੇ ਰਾਜੇ ਦਾ ਇੰਪਲੀਮੈਂਟ ਨਾ ਪਹੁੰਚਿਆ ਹੋਵੇ। ਤੇ ਅੱਜ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਪੁੱਤਰ ਜੀ।
ਤੇ ਜਿਵੇਂ ਸਬਜ਼ੀਆਂ ਵਾਲਾ ਇੰਨੀ ਕੁ ਜਗ੍ਹਾ ਦੇ ਵਿੱਚ ਮੈਨੂੰ ਲੱਗਦਾ ਤੁਹਾਡੇ ਕੋਲੇ ਵੀ ਹੋਣਾ ਨਹੀਂ।
ਆਹ ਦੇਖੋ, ਸਾਡੇ ਕੋਲੇ ਨਾ ਸਪੈਸ਼ਲ ਮਸ਼ੀਨ ਤਿਆਰ ਕੀਤੀ ਹੈ।
ਇਹ ਚੱਲ ਪਊ ਇੰਨੇ ਕੁ 'ਚ?
ਇਹਨੂੰ ਚਾਹੇ ਤੁਸੀਂ 6 ਇੰਚ ਚ, 8 ਇੰਚ ਚ, 10, 12, 24 ਇੰਚ ਤੱਕ ਤੁਸੀਂ ਚਲਾ ਸਕਦੇ ਹੋ ਇਹਨੂੰ।
ਇਹਦਾ ਤਾਂ ਹੀ ਇੰਜਨ ਵੀ ਉੱਚਾ ਕਰਕੇ।
ਬਿਲਕੁਲ, ਇਹਦਾ ਇੰਜਨ ਨਾ ਹੌਰੀਜ਼ੌਂਟਲ, ਇਹਦਾ ਪਿਸਟਨ ਐ ਐ ਚੱਲਦਾ।
ਹੂੰ
ਜਿਹੜੇ ਨਾ ਪਿਸਟਨ ਐ ਟੇਢੇ ਟੇਢੇ, ਕੋਈ ਇੱਧਰ ਨੂੰ ਚੱਲਦਾ, ਵਰਟੀਕਲ ਹੁੰਦੇ ਨੇ, ਉਹ ਨਾ ਐ ਹਿਲਦੇ ਰਹਿੰਦੇ ਨੇ ਕਮਲੀ ਜਨਾਨੀ ਵਾਂਗੂ।
ਹੂੰ ਹੂੰ
ਇਹਨੇ ਸਿੱਧਾ ਚੱਲਣਾ ਤੇ 6 ਇੰਚ 8 ਇੰਚ ਬਿਲਕੁਲ ਸਿੱਧਾ ਜਾਊਗਾ।
ਤੇਲ ਕਿੰਨਾ ਖਾਊਗਾ ਜੀ?
ਤੇਲ ਖਾਊਗਾ 72 ਅੱਧਾ ਲੀਟਰ। ਇਹ 6.5 HP ਦਾ ਇੰਜਨ ਆ। ਇਹਦਾ ਮਾਡਲ ਨੰਬਰ ਹੈਗਾ R550।
Turbo?
Turbo ਦੇ ਵਿੱਚ Italy turbo ਦਾ ਇੰਜਨ ਬਣਿਆ ਹੋਇਆ, 4 ਸਟ੍ਰੋਕ ਦਾ ਇੰਜਨ ਆ।
Turbo petrol,
ਕੋਈ ਟੂਟੀਐਲ ਨਹੀਂ ਪਾਉਣਾ ਇੰਜਨ ਦੇ ਵਿੱਚ, ਅੱਧਾ ਲੀਟਰ ਤੇਲ ਪੈਣਾ ਇਹਦੇ ਵਿੱਚ।
ਪੈਟਰੋਲ ਇੰਜਨ ਆ, ਕੋਈ ਰਿਪੇਅਰ ਨਹੀਂ, ਬਸ ਚਲਾ ਕੇ ਦਿਖਾ ਦਿਓ ਜੀ ਹੁਣ ਤਾਂ।
ਪੈਟਰੋਲ, ਬਿਲਕੁਲ ਜੀ ਪੈਟਰੋਲ, ਕੋਈ ਰਿਪੇਅਰ ਨਹੀਂ। ਦੇਖ, ਇੱਕ ਗੱਲ ਹੋਰ ਦੱਸਦਾ, ਇਹਦੇ ਵਿੱਚ ਅਸੀਂ ਗੇਅਰ ਸਿਸਟਮ ਵੀ ਲਗਾਇਆ। ਦੇਖੋ, ਦੋ ਗੇਅਰ ਇਹਦੇ ਵਿੱਚ ਲੱਗੇ ਹੋਏ ਨੇ।
ਜੇ ਜ਼ਿਆਦਾ ਹਾਰਡ ਆ ਪਹਿਲਾਂ।
ਜੇ ਜ਼ਿਆਦਾ ਹਾਰਡ ਆ, ਸੁੱਕਾ ਵਾਹਨ ਆ, ਤਾਂ ਪਹਿਲਾ ਗੇਅਰ ਚਲਾ ਲਓ, ਨਹੀਂ ਦੂਜੇ ਗੇਅਰ ਦੇ ਵਿੱਚ ਮਰੂਤੀ ਕਾਰ ਵਾਂਗੂ ਭਜਾਈ ਚੱਲੋ ਇਹਨੂੰ।
ਜੀ। ਚਲੋ ਆਜੋ ਚਲਾ ਕੇ ਦਿਖਾਓ ਜੀ।
ਹਾਂਜੀ, ਚਲੋ ਚਲਾ ਕੇ ਦਿਖਾਉਣੇ ਆ ਤੁਹਾਨੂੰ। ਉੱਥੇ ਉਹ ਜਿਹੜਾ 9-10 ਇੰਚ ਦੇ ਵਿੱਚ ਗੋਭੀ ਦੇ ਵਿੱਚ ਖਪਤਵਾਰ ਕਿਵੇਂ ਨਿਕਲੂਗੀ ਉਹ ਕਰਕੇ ਦਿਖਾਉਣਾ, ਨਾਲ ਮਿੱਟੀ ਕਿਵੇਂ ਲਾਊਗਾ ਉਹ ਵੀ ਕਰਕੇ ਚਲਾ ਕੇ ਦਿਖਾਉਣਾ।
ਹੂੰ ਹਾਂਜੀ।
ਦੇਖੋ ਬਾਜਵਾ ਜੀ, ਆਹ ਪਿੰਨਾਂ ਅਸੀਂ ਖੋਲ ਦਿਆਂਗੇ, ਸਿੰਗਲ ਸਿੰਗਲ ਬਲੇਡ ਲਾਵਾਂਗੇ, ਫਿਰ 8 ਇੰਚ 'ਚ ਹੋ ਜਾਊਗਾ।
ਹੂੰ ਜੀ
ਜੇ ਜ਼ਿਆਦਾ 'ਚ ਕਰਨਾ ਵਾ ਤਾਂ ਇਹ 2-2 ਦਾ ਸੈੱਟ ਚਲਾ ਲਾਂਗੇ, ਫਿਰ 16 ਇੰਚ 'ਚ ਚਲਾ ਦੋਗੇ। ਜੇ 3-3 ਦਾ ਸੈੱਟ ਲਾਵਾਂਗੇ, ਫਿਰ ਤੁਸੀਂ 20 ਤੋਂ 24 ਇੰਚ 'ਚ ਚਲਾ ਸਕਦੇ ਹੋ।
ਠੀਕ ਹੈ। ਹੁਣ ਇਹ
ਹੁਣ ਆਪਾਂ ਸਿੰਗਲ ਸਿੰਗਲ ਬਲੇਡ ਚਲਾ ਕੇ ਦਿਖਾਉਣੇ ਆ ਵੀ ਕਿਵੇਂ ਚੱਲੂਗਾ ਇਹ।
ਜੀ ਲਓ ਜੀ, ਕਰੋ ਚੈੱਕ। ਮਜ਼ਾ ਆ ਗਿਆ ਜੀ।
ਦੇਖੋ ਜੀ, ਦੇਖੋ ਜੀ, ਖਪਤਵਾਰ ਦਾ ਪੂਰਾ ਨਾਸ਼ ਕਰੂਗਾ। ਇਹ ਨਹੀਂ ਹੈਗਾ ਕਿ ਗੋਭੀ ਤੇ ਭੋਰਾ ਵੀ ਮਿੱਟੀ ਨਹੀਂ ਪੈਣੀ, ਕਿਉਂਕਿ ਜਿਹੜੀ ਇਹ ਵਾਲੀ ਗੋਭੀ ਹੁੰਦੀ ਆ ਨਾ, ਇਹ ਤੇ ਜੇ ਮਿੱਟੀ ਪੈ ਜਾਵੇ ਇਹਨੇ ਅੰਦਰ ਨੂੰ ਨਹੀਂ ਫੇਰ ਬਣਨਾ ਹੁੰਦਾ।
ਹਾਂਜੀ। ਹੂੰ ਹੂੰ ਬਿਲਕੁਲ।
ਦੇਖੋ ਵੀਰ, ਪੂਰਾ ਖਪਤਵਾਰ ਦਾ ਨਾਸ਼ ਬਿਲਕੁਲ ਖਤਮ ਕਰ ਦੂ।
ਮਜ਼ਾ
ਦੇਖੋ ਜੀ, ਦੇਖੋ, ਇੱਕ ਵੀ ਡਲੀ ਮਿੱਟੀ ਦੀ ਉੱਪਰ ਗੋਭੀ ਦੇ ਉੱਤੇ ਨਹੀਂ ਗਿਰੂਗੀ, ਅੰਦਰ ਹੀ ਘੁਮਾਈ ਜਾਊਗਾ।
ਮਜ਼ਾ ਆ ਗਿਆ ਜੀ, ਮਜ਼ਾ ਆ ਗਿਆ। ਹੂੰ ਅੰਦਰ ਹੀ ਘੁਮਾਈ ਜਾਣਾ।
ਦੇਖੋ ਜੀ, ਪੂਰਾ ਖਤਮ ਕਰਦਾ ਜੀ ਇਹ।
ਮੱਡ
ਦੇਖੋ,
ਠੀਕ ਹੈ, ਬਾਕੀ ਮਗਰਾਟਾਂ ਨੇ ਰੋਕ ਲੈਣੀ ਆ ਮਿੱਟੀ। ਬਸ ਬਸ,
ਦੇਖੋ ਜੀ, ਕੋਈ ਖਪਤਵਾਰ ਰਿਹਾ ਵਿੱਚ? ਆ ਲਓ, ਲਓ, ਪੂਰੀ ਖਪਤਵਾਰ ਦਾ ਖਤਮ ਆ ਕਰਤਾ ਜੀ ਇਹਨੇ।
ਮੈਂ ਕਹਿੰਦਾ ਨਜ਼ਾਰਾ ਲਿਆਤਾ ਜੀ,
ਦੇਖੋ, ਇਦੋਂ ਵਧੀਆ ਕੋਈ ਚੀਜ਼ ਹੋ ਸਕਦੀ ਆ?
ਬਾਹੀ ਵਾਲਾ ਸਵਾਦ ਆ ਗਿਆ।
ਦੇਖੋ, ਮਰੂਤੀ ਕਾਰ ਵਾਂਗੂ ਚੱਲਦਾ। ਦੇਖੋ, ਦੇਖੋ, ਭੱਜਿਆ ਜਾਂਦਾ।
ਹਾਂ, ਮੈਂ ਕਹਿੰਦਾ ਜਮਾਂ ਹੀ ਕਹਿੰਦਾ
ਇਹ R550 ਆਪਣਾ R550 Bajwa ਜੀ।
ਸੁਰਮਾ ਬਣਾਤਾ ਸੁਰਮਾ, ਇੱਕ ਵੀ ਡਲੀ ਨਹੀਂ ਛੱਡੀ।
ਆਓ ਹੁਣ ਉਰੇ ਖਪਤਵਾਰ ਦਾ ਖਾਤਮਾ ਕਰਦੇ ਆ। ਆਜੋ ਉਰੇ ਲਿਆ ਪੁੱਤ।
ਕੱਖ ਕੱਢ ਕੇ ਦਿਖਾਉਣੇ ਆ ਤੁਹਾਨੂੰ। ਲੈ ਦੇਖ, ਇਹਦਾ ਬਹੁਤ ਫਰਕ ਪਾਤਾ ਜੀ।
ਦੇਖੋ ਖਪਤਵਾਰ ਬਿਲਕੁਲ ਖਤਮ, ਬਿਲਕੁਲ ਗਿੱਲਾ।
ਨਾਲੇ ਗਿੱਲਾ,
ਦੇਖੋ ਚੱਲਦਾ ਕਿੰਨਾ ਸੋਹਣਾ, ਸਿਰਫ 8 ਇੰਚ ਦੇ ਵਿੱਚ।
ਫੇਰ ਵੀ ਚੱਲੀ ਜਾਂਦਾ। ਇਹੋ ਜਿਹਾ ਕਿਹੜਾ ਇੰਜਣ ਆ ਜੀ ਇਹ ਚ?
ਇਹਦੇ ਵਿੱਚ ਹੌਰੀਜ਼ੌਂਟਲ ਇੰਜਨ ਲੱਗਿਆ ਹੋਇਆ R 550 6.5 HP ਦਾ।
ਹਾਂ, ਮੈਂ ਕਹਿੰਦਾ ਗਿੱਲੇ 'ਚ ਵੀ ਇਹਦਾ ਸੁਰਮਾ ਬਣਾ ਬਣਾ ਧਰੀ ਜਾਂਦਾ।
ਹੋਰ ਤੁਹਾਨੂੰ ਹੋਰ ਚਲਾ ਕੇ ਦਿਖਾਉਣੇ ਆ।
ਲੈ ਜੀ।
ਦੇਖੋ ਬਾਜਵਾ ਜੀ, ਪਹਿਲਾਂ ਇਹ ਜਿਹੜੀ ਇਹ ਚੱਲ ਰਹੀ ਸੀਗੀ 8 ਇੰਚ ਦੇ ਵਿੱਚ ਸੀਗੀ, ਹੁਣ ਆਪਾਂ ਨੇ ਇਹਨੂੰ ਕਰਤਾ 16 ਇੰਚ ਦੇ ਵਿੱਚ ਕਰਤਾ।
ਹੂੰ ਹੂੰ
ਦੇਖੋ ਜੀ, ਦੇਖੋ ਪੂਰਾ ਖਪਤਵਾਰ।
16। ਹੂੰ,
ਦੇਖੋ ਜੇ ਕਿਤੇ ਰਹਿ ਗਿਆ ਤਾਂ ਮੈਨੂੰ ਦੱਸਿਓ।
ਨਾ ਮੈਂ ਕਹਿਣਾ ਮਤਲਬ ਹੀ ਨਹੀਂ।
ਇਹ R 550 ਦਾ ਕਮਾਲ ਆ ਆਪਣਾ, ਜਿਹੜਾ ਕਿ 6.5 HP ਦਾ ਇੰਜਨ ਲੱਗਿਆ ਹੋਇਆ।
ਹਾਂ। ਹੂੰ,
ਤੇਲ ਖਾਣਾ ਸਾਰਾ ਹੀ ਇਹਨੇ ਅੱਧਾ ਲੀਟਰ।
ਬਸ।
ਹਾਂ, ਤੁਸੀਂ ਲਗਾਤਾਰ 10 ਘੰਟੇ ਇਹਨੂੰ ਚਲਾ ਸਕਦੇ ਹੋ, ਲਗਾਤਾਰ 10 ਘੰਟੇ।
ਹੂੰ ਜੀ,
ਲੈ ਦੇਖੋ, ਲੈ ਦੇਖੋ, ਇਦੋਂ ਵਧੀਆ ਮਸ਼ੀਨ ਦੱਸੋ।
ਹੈ ਨਹੀਂ ਦੁਨੀਆ ਤੇ।
ਦੇਖੋ ਬਾਜਵਾ ਜੀ, ਇਦੋਂ ਵਧੀਆ ਕੋਈ ਮਸ਼ੀਨ ਹੈਗੀ ਹੈ?
ਮੈਂ ਕਹਿਣਾ ਬਾ ਕਮਾਲ ਸਿਰਾ ਕਰਤਾ।
ਹੁਣ ਇਹਦੇ ਵਿੱਚ ਜੇ ਮਿੱਟੀ ਲਾਉਣੀ ਆ, ਇਹ ਸਪੈਸ਼ਲ ਸਾਡਾ ਫਾਈਬਰ ਦਾ ਪਲੋ ਪਿਆ, ਇਹ ਤੁਹਾਨੂੰ ਹੁਣ ਮਿੱਟੀ ਲਾ ਕੇ ਦਿਖਾਉਣੇ ਆ।
ਇਹ ਵੀ ਲਾ ਕੇ ਦਿਖਾ ਦਿੰਦੇ ਆ ਜੀ।
ਤੁਹਾਨੂੰ ਨਾ ਤਕਰੀਬਨ 6-6 ਇੰਚ ਮਿੱਟੀ ਉੱਪਰ ਚੜ੍ਹ ਦੂਗਾ।
ਕਿਆ ਬਾਤ ਹੈ, 6 ਇੰਚ
ਆ ਕੱਦੂ ਦੇ ਵਿੱਚ ਨਾ 6-6 ਇੰਚ ਉੱਪਰ ਮਿੱਟੀ ਚੜ੍ਹ ਦੂਗਾ ਇਹ।
ਜੀ।
ਹਾਂ, ਚਲਾ ਕੇ ਦਿਖਾਉਣੇ ਆ ਤੁਹਾਨੂੰ। ਲਾ ਵੀ
ਲੈ ਜੀ, ਮਿੱਟੀ ਲੱਗਦੀ ਦਿਖਾਉਣਾ ਤੁਹਾਨੂੰ।
ਆਹ ਦੇਖੋ ਫਾਈਬਰ ਦਾ ਸਪੈਸ਼ਲ, ਇਹ ਹਿੰਦੁਸਤਾਨ 'ਚ ਆਪਣੀ ਕੰਪਨੀ ਨੇ ਬਣਾਇਆ, ਬਾਕੀ ਸਾਰਿਆਂ ਨੇ ਡੁਪਲੀਕੇਟ ਨਕਲ ਮਾਰੀ ਹੋਈ ਆ, ਤਾਂ ਹੀ ਉਹਨਾਂ ਨੂੰ ਚਲਾਉਂਦਾ ਨਹੀਂ।
ਹੂੰ, ਆ ਮੈਂ ਕਹਿਣਾ ਗੱਲਬਾਤ ਪੂਰੀ ਐਂਡ ਕਰਾਤੀ, ਸਿਰਾ ਹੀ ਕਰਾਤਾ ਜੀ।
ਦੇਖੋ ਕਿੰਨੀ ਜ਼ਬਰਦਸਤ ਮਿੱਟੀ ਲੱਗ ਰਹੀ ਆ। ਦੇਖੋ, ਦੇਖੋ ਚੱਲਦਾ, ਦੇਖੋ, ਦੇਖੋ।
ਹੂੰ, ਬੜਾ ਘੈਂਟ ਹੈ।
ਉਹ ਭੱਜ ਗਈ, ਉਹ ਵਿੱਚ ਨਾ ਅੱਖ 'ਚ ਨਾ ਲੱਗੇ।
ਦੇਖ ਮਿੱਟੀ ਲੱਗਦੀ, ਦੇਖ ਤੂੰ। ਆਹ ਤਾਂ ਬਾਹਲਾ ਬਾਹਲਾ ਸੋਹਣਾ ਕੰਮ ਕਰਤਾ ਜੀ ਆਹ ਤਾਂ ਮਸ਼ੀਨ।
ਦੇਖੋ, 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 ਮੇਰੀ ਗੱਲ ਸੁਣੋ ਬਾਜਵਾ ਜੀ, ਇਹ 4-4 ਇੰਚ ਮਿੱਟੀ ਚਾੜਤੀ।
ਹਾਂ, ਚਾਰ ਚਾਰ ਉਂਗਲਾਂ ਮਿੱਟੀ ਚਾੜ। ਹੂੰ, ਐਦੂ ਚਾਰ ਚਾਰ ਉਂਗਲਾਂ ਆ ਗਈ ਮਿੱਟੀ ਬਹੁਤ।
ਦੇਖੋ 4 ਇੰਚ ਮਿੱਟੀ। ਇਹ ਨਾ ਜੇ ਫਾਈਬਰ ਦਾ ਪਲਾਉ ਨਾ ਹੁੰਦਾ ਤਾਂ ਇੰਨੀ ਮਿੱਟੀ ਨਹੀਂ ਲੱਗਣੀ ਸੀਗੀ, ਇਹ ਫਾਈਬਰ ਦੇ ਪਲਾਉ ਕਰਕੇ ਲੱਗੀ ਆ ਇੰਨੀ।
ਹੂੰ, ਮੈਂ ਕਹਿਣਾ ਇਹ ਚੱਲਦਾ ਤਾਂ ਬਹੁਤ ਸੋਹਣਾ, ਇਹ ਐਂ ਚੱਲੀ ਜਾਊਗਾ, ਇਹਦੀ ਗਾਰੰਟੀ ਕੀ ਆ?
ਇਦੋਂ 1 ਸਾਲ ਦੀ ਪੂਰੀ ਗਾਰੰਟੀ ਹੈ। ਪਹਿਲੀ ਗੱਲ ਤਾਂ ਇਹ ਖਰਾਬ ਨਹੀਂ ਹੋਣਾ।
ਕੁਛ ਵੀ। ਹੂੰ,
ਡਿਸਟ੍ਰਿਕਟ ਮਾਨਸਾ ਦੇ ਵਿੱਚ ਇਹ 500 ਮਸ਼ੀਨ ਗਈ ਹੋਈ ਆ, ਇੱਕ ਮਸ਼ੀਨ ਦਾ ਵੀ ਲਾਂਭਾ ਨਹੀਂ ਹੈਗਾ, ਕਿਉਂਕਿ ਉੱਥੇ ਵੱਧ ਸਬਜ਼ੀ ਲੱਗਦੀ ਆ।
ਮਾਨਸਾ ਜ਼ਿਲ੍ਹੇ 'ਚ 500 ਪੀਸ ਵੇਚਤਾ। ਹਾਂ ਹਾਂ।
ਫਿਰ ਜਲੰਧਰ ਕੰਨੀ, ਫਤਿਹਾਬਾਦ ਇੱਧਰ, ਫਿਰ ਆਪਣੇ ਅੰਮ੍ਰਿਤਸਰ ਕੰਨੀ ਬਹੁਤ ਸਬਜ਼ੀ ਲੱਗਦੀ ਆ, ਫਿਰ ਪਟਿਆਲੇ ਦੀ ਸਾਈਡ ਬਹੁਤ ਗਿਆ ਹੋਇਆ।
ਹੂੰ ਹੂੰ ਹੂੰ,
ਤਕਰੀਬਨ ਪੰਜਾਬ ਦੇ ਵਿੱਚ ਆਪਾਂ ਨੇ 6-7 ਹਜ਼ਾਰ ਮਸ਼ੀਨ ਵੇਚ ਚੁੱਕੇ ਆ।
ਇਹ ਪਲਾਸਟਿਕ ਵੀ ਬਾਹਲੀ ਹਾਰਡ ਹੈ ਇਹਦੀ।
ਉਹ ਪਲਾਸਟਿਕ ਨਹੀਂ ਹੈਗਾ, ਬੈਕੇਲਾਈਟ ਹੈ। ਉਹ ਜਿਵੇਂ ਨਾ ਆਪਣੇ ਜੌਂਡੀਅਰ ਟਰੈਕਟਰ ਦੇ ਵਿੱਚ ਨਹੀਂ ਆਉਂਦੀ ਟੈਂਕੀ, ਉਹੀ ਸੇਮ ਮਟੀਰੀਅਲ ਇਹ ਵਿੱਚ ਲੱਗਿਆ ਹੋਇਆ, ਇਹਦਾ ਖਰਾਬ ਹੀ ਨਹੀਂ ਹੋਣਾ ਹੈਗਾ।
ਹਾਂ ਹਾਂ, ਉਹੀ ਮਟੀਰੀਅਲ ਹੈ। ਅੱਛਾ ਠੀਕ ਹੈ। ਤੇ ਇਹ ਜਿਵੇਂ ਮਾਨਸਾ ਜ਼ਿਲ੍ਹੇ 'ਚ 500 ਵੇਚਤਾ, ਭੈਣੀ ਬਾਗਾ ਸਬਜ਼ੀ ਬਹੁਤ ਲੱਗਦੀ ਉੱਥੇ।
ਸਾਰੇ ਕਿਤੇ ਆਪਣੇ ਹਰ ਘਰ ਦੇ ਵਿੱਚ ਆਪਣੀ R 550 Machine ਗਈ ਹੋਈ ਹੈ।
ਠੀਕ ਹੈ, ਤੇ ਇਹ ਇੱਕ ਸਾਲ ਦੀ ਫੁੱਲ ਗਾਰੰਟੀ ਹੈ, ਕੁਝ ਵੀ ਹੋ ਜੇ ਪੀਸ।
ਫੁੱਲ ਗਰੰਟੀ ਹੈ। ਮੈਂ ਕਿਹਾ ਜੀ ਕਿੰਨੇ ਸਾਲ ਹੋ ਗਏ ਵੇਚਦੇ, ਇੱਕ ਸਿੰਗਲ ਪੀਸ ਦਾ ਵੀ ਲਾਂਭਾ ਨਹੀਂ ਹੈਗਾ।
ਤੇ ਇਹਦਾ ਰੇਟ ਕੀ ਆ ਫਿਰ ਇੰਨੇ ਘੈਂਟ ਪੁਰਜੇ ਦਾ?
ਇਹਦਾ ਰੇਟ ਹੈਗਾ 36,000 ਤੇ ਇਹਦੇ ਵਿੱਚ ਆਪਾਂ ਦਵਾਂਗੇ ਕਿ 18 ਬਲੇਡ ਦੀ ਰੋਟਰੀ, ਜਿਹੜੀ ਕਿ 8 ਇੰਚ ਤੋਂ ਲੈ ਕੇ 2 ਫੁੱਟ ਦੇ ਵਿੱਚ ਚੱਲੂਗੀ, ਛੋਟੀ ਬੜੀ ਹੋ ਜਾਂਦੀ ਹੈ।
ਠੀਕ ਹੈ।
ਨਾਲ ਆ ਸਪੈਸ਼ਲ ਫਾਈਬਰ ਦਾ ਪਲਾਉ ਨਾਲ ਦਵਾਂਗੇ। ਇਹ ਹਿੰਦੁਸਤਾਨ ਦੇ ਵਿੱਚ ਆਪਾਂ ਨਹੀਂ ਬਣਾਇਆ ਹੋਰ ਕਿਸੇ।
ਕਲਟੀਵੇਟਰ ਵੀ ਦੇ ਦਿਓ।
ਕਲਟੀਵੇਟਰ ਵੀ ਨਾਲ ਦੇਵਾਂਗੇ, ਦੋ ਟਾਇਰ ਵੀ ਦੇ ਦਾਂਗੇ ਕਲਟੀਵੇਟਰ ਚਲਾਉਣ ਵਾਲੇ ਜੀ।
ਠੀਕ ਹੈ।
ਡਿਲੀਵਰੀ ਸਾਰਿਆਂ ਨੂੰ ਘਰ ਬੈਠੇ ਫ੍ਰੀ ਮਿਲੂਗੀ।
All India?
All India, all India ਦੇ ਵਿੱਚ। ਜਿਹੜੇ farmer ਮੰਗਾਉਣਾ ਚਾਹੁੰਦੇ ਨੇ, ਕੰਪਨੀ ਦੇ ਵਿੱਚ ਵਿਜ਼ਿਟ ਕਰ ਲੈਣ। ਜਿਹੜੀ ਆਪਣੀ ਕੰਪਨੀ ਲੁਧਿਆਣਾ ਮਲੇਰਕੋਟਲਾ ਰੋਡ ਤੇ ਆ, ਉੱਥੇ ਚਲਾ ਕੇ ਦੇਖ ਸਕਦੇ ਨੇ।
ਜੀ।
ਜਿਹੜੇ farmer ਆਨਲਾਈਨ ਮੰਗਾਉਣਾ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਕੰਪਨੀ ਦਾ ਅਕਾਊਂਟ ਭੇਜਾਂਗੇ, ਉਹਨਾਂ ਨੇ 2000 ਰੁਪਇਆ ਪਾਉਣਾ ਤੇ ਬਾਕੀ ਦੇ ਪੈਸੇ ਜਦੋਂ ਮਸ਼ੀਨ ਘਰੇ ਪੈ ਜਾਏਗੀ, ਜਿਹੜਾ ਮਸ਼ੀਨ ਲੈ ਕੇ ਜਾਊ ਉਹਨੂੰ ਹੀ ਦੇ ਦੇਣ ਬਸ।
ਉਦੋਂ ਠੀਕ ਹੈ, ਬਾਕੀ ਸਕਰੀਨ ਤੇ ਚੱਲਦਾ ਨੰਬਰ ਆ, ਸੰਪਰਕ ਕਰ ਲਿਓ। ਜੈ ਜਵਾਨ, ਸਬਜ਼ੀ ਵਾਲਿਆਂ ਨੂੰ ਆਹ ਮਸ਼ੀਨ ਜ਼ਰੂਰ ਲੈਣੀ ਚਾਹੀਦੀ ਆ, ਬਾਹਲੀ ਸਸਤੀ ਆ, ਮਹਿੰਗੀ ਵੀ ਨਹੀਂ।
ਜੈ ਕਿਸਾਨ।
ਰੇਟ ਵੀ ਦੱਸਾਂਗੇ। ਇੱਕ ਤਾਂ ਇਹ ਵੱਟਾਂ ਤੇ ਲਾ ਦੂ ਮਿੱਟੀ ਜੀ।
ਇਹ ਸਬਜ਼ੀ ਵਾਲਿਆਂ ਲਈ ਵਰਦਾਨ ਆ ਇਹ, ਜਿਨ੍ਹਾਂ ਨੇ ਗੋਭੀ ਲਾਈ ਹੋਈ ਆ, ਮੂਲੀ ਲਾਈ ਹੋਈ ਆ, ਸ਼ਲਗਮ ਲਾਈ, ਕੋਈ ਵੀ ਸਬਜ਼ੀ ਲਾਈ ਹੋਈ ਆ, 8 ਇੰਚ ਤੋਂ ਲੈ ਕੇ 24 ਇੰਚ ਤੱਕ ਜਿਵੇਂ ਮਰਜ਼ੀ ਚਲਾਈ ਚੱਲੋ।
ਹਾਂ, ਮਿੱਟੀ ਵੀ ਲਾ ਦੂ ਵੱਟਾਂ ਤੇ,
ਮੈਂ ਕਿਹਾ ਜੀ ਮਿੱਟੀ ਵੀ ਲਾਓ, ਖਪਤਵਾਰ ਦਾ ਨਾਮੋ ਨਿਸ਼ਾਨ ਖਤਮ ਕਰ ਦੂ, ਸਾਰਾ ਸਾਰਾ ਕੰਮ ਕਰੂਗੀ।
ਗੜਾਈ ਦਾ ਕੰਮ ਵੀ ਕਰ। ਤੇ ਗਾਰੰਟੀ ਕਿੰਨੀ ਹੈ ਇਹਦੀ?
ਗਾਰੰਟੀ 1 ਸਾਲ ਦੀ। 6.5 HP ਦਾ ਇੰਜਣ ਆ, 4 ਸਟ੍ਰੋਕ, 165 ਸੀਸੀ, ਮਾਡਲ ਨੰਬਰ ਆ R550।
ਜਿਵੇਂ ਮਾਨਸਾ ਚ ਭੈਣੀ ਬਾਗਾ ਸਬਜ਼ੀ ਬਹੁਤ ਲੱਗਦੀ ਹੈ, 500 ਮਸ਼ੀਨ।
ਹਰ ਘਰ ਦੇ ਡਿਸਟ੍ਰਿਕਟ ਮਾਨਸਾ ਦੇ, ਮੈਨੂੰ ਲੱਗਦਾ ਹਰ ਘਰੇ ਇਹ ਮਸ਼ੀਨ ਆ ਆਪਣੀ R550।
ਬਾਕੀ ਜਿਹੜੀ ਇਹਦੇ ਉੱਤੇ ਫਾਈਬਰ ਯੂਜ਼ ਕੀਤੀ ਹੋਈ ਹੈ, ਜੌਂਡੀਅਰ ਵਾਲੀ ਬੈਕਲਾਈਟ ਦੀ ਫਾਈਬਰ ਹੈ। ਬਾਕੀ ਸਕਰੀਨ ਤੇ ਚੱਲਦਾ।
ਜਿਹੜਾ ਸਪੈਸ਼ਲ ਪਲੋ ਫਾਈਬਰ ਦਾ ਜਿਹੜਾ ਪਲੋ ਆ ਨਾ, ਇਹ ਵੀ ਬੈਕਲਾਈਟ ਦਾ ਬਣਾਇਆ ਆਪਾਂ ਨੇ, ਤਾਂ ਕਿ ਜਿਹੜੀ ਮਿੱਟੀ ਆ ਇਹ 6-6 ਇੰਚ ਲਾ ਦੇਵੇ ਸਬਜ਼ੀ ਨੂੰ।
ਤੇ ਬਾਕੀ ਸਕਰੀਨ ਤੇ ਚੱਲਦਾ ਨੰਬਰ ਹੈ, ਆਲ ਇੰਡੀਆ ਡਿਲੀਵਰੀ ਆ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ।
ਕੀਮਤ ਇਹਦੀ ਮਾਤਰ 36,000।